ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਖਨੌਰੀ ਬਾਰਡਰ ਤੇ ਬੈਠੇ ਹਾਂ ਜੀ, ਜਿੱਥੇ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ 26 ਤਰੀਕ ਤੋਂ ਲਾ ਕੇ ਮਰਨ ਵਰਤ ਤੇ ਬੈਠੇ ਆ ਜੀ, ਜਿਹਦੇ ਕਿ ਸਬੰਧ ਦੇ ਵਿੱਚ ਕਾਫੀ ਜਥੇਬੰਦੀਆਂ ਆਈਆਂ ਵੀ ਆ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੇ ਆਏ ਸਾਡੇ ਭਰਾ। ਇਹ ਇੱਕ ਕਿਸਾਨੀ ਤੇ ਜਵਾਨੀ ਦਾ ਮਸਲਾ ਹੈ, ਇਕੱਲੇ ਕੋਈ ਡੱਲੇਵਾਲ ਦਾ ਮਸਲਾ ਨਹੀਂਗਾ। ਸਰਦਾਰ ਜਗਜੀਤ ਸਿੰਘ ਡੱਲੇਵਾਲ ਇੱਕ ਕੌਮ ਦੀ ਖਾਤਰ ਬੈਠੇ ਆ, ਆਪਦੀ ਜਵਾਨੀ ਤੇ ਕਿਸਾਨੀ ਬਚਾਉਣ ਦੀ ਖਾਤਰ ਬੈਠੇ ਆ। ਉਹ ਕੋਈ ਕਿਸੇ ਦੀ ਆਪਦੀ ਸ਼ਾਨ ਦੀ ਖਾਤਰ ਨਹੀਂ ਬੈਠੇ, ਸਾਡੇ ਦੇਸ਼ ਦੀ ਸ਼ਾਨ ਦੀ ਖਾਤਰ ਬੈਠੇ ਆ। ਅੱਜ ਜਿਹੜੇ ਕਿ ਅੱਜ ਮੇਰਾ ਖਿਆਲ ਵੀ 19ਵਾਂ ਦਿਨ ਹੋ ਗਿਆ ਜਿਹੜਾ ਕਿ ਉਹਨਾਂ ਨੂੰ ਐਕਸ਼ਨ ਤੇ ਬੈਠਿਆਂ ਨੂੰ, ਘੱਟੋ ਘੱਟ ਕੇ 12-13 ਕਿਲੋ ਵਜ਼ਨ ਘਟ ਗਿਆ। ਜਿਹੜੀ ਕਿ ਅੰਦਰੋਂ ਅੰਦਰੀ ਜਿਹੜੀ ਮਸ਼ੀਨਰੀ ਆਪਣੀ, ਉਹ ਆਪਣੇ ਆਪ ਨੂੰ ਹੀ ਖਾਈ ਜਾਂਦੀ ਆ ਤੇ ਬਹੁਤ ਜ਼ਿਆਦਾ ਡਾਊਨ ਹੋਈ ਜਾਂਦੀ ਆ ਉਹਦੀ ਹਾਲਤ ਆ ਜਿਹੜੀ। ਤੇ ਸਾਡਾ ਜਿਹੜਾ ਪਿੰਡਾਂ ਦਾ ਫਰਜ਼ ਬਣਦਾ ਕਿ ਵੱਧ ਤੋਂ ਵੱਧ ਇੱਥੇ ਆ ਕੇ ਅਸੀਂ ਇਕੱਠ ਕਰੀਏ। ਇਕੱਠ ਕਰਾਂਗੇ ਤਾਂ ਸਰਕਾਰਾਂ ਇਹ ਗੂੰਗੀਆਂ ਬੋਲੀਆਂ ਫੇਰ ਹੀ ਸੁਣਨਗੀਆਂ। ਜਿਹੜੀ ਕਿ ਅਸੀਂ 9 ਮਹੀਨੇ ਇੱਥੇ ਬੈਠੇ ਰਹੇ ਹਾਂ, 10 ਮਹੀਨੇ, ਪਰ ਜਦੋਂ ਸਰਕਾਰ ਨੇ ਕੋਈ ਗੱਲ ਨਾ ਸੁਣੀ, ਅਖੀਰ ਤੇ ਆ ਕੇ ਕਿ ਇਹ ਜਿਹੜਾ ਕਿ ਐਕਸ਼ਨ ਉਹਨਾਂ ਨੂੰ ਲੈਣਾ ਪਿਆ ਕਿ ਜਿਹੜਾ ਕਿ ਸਾਡਾ ਕਮਾਂਡਰ ਹੁੰਦਾ ਫੌਜ ਦਾ, ਅਖੀਰ ਤੇ ਆ ਕੇ ਜੇ ਨਾ ਮੋਰਚਾ ਟੁੱਟੇ ਤੇ ਉਹਨੂੰ ਆਪ ਨੂੰ ਆਪਦੀ ਜਾਨ ਦੀ ਬਾਜੀ ਲਾਉਣੀ ਪੈਂਦੀ ਹੈ। ਅੱਜ ਉਹੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਆਪਦੀ ਜਾਨ ਦੀ ਬਾਜੀ ਲਾ ਕੇ ਅੱਜ ਉਹ ਬੈਠੇ ਆ, ਤੇ ਪਰ ਸਾਡਾ ਫਰਜ਼ ਬਣਦਾ ਕਿ ਅਸੀਂ ਉਹਦੀ ਜਾਨ ਨੂੰ ਤੇ ਸ਼ਾਨ ਨੂੰ ਬਰਕਰਾਰ ਰੱਖੀਏ ਤੇ ਉਹਨੂੰ ਬਚਾ ਕੇ ਰੱਖੀਏ।
ਉਗਰਾਹਾਂ ਸਾਹਿਬ ਕਹਿੰਦੇ, ਉਹਨਾਂ ਦਾ ਬਿਆਨ ਆਇਆ, ਉਹ ਕਹਿੰਦੇ ਜਿਹੜਾ ਸਿੱਖ ਹੈ ਸੰਘਰਸ਼ ਕਰਦੇ ਹੁੰਦੇ ਆ, ਯੋਧੇ ਹੈ, ਭੁੱਖ ਹੜਤਾਲ ਨਹੀਂ ਰੱਖਦੇ ਹੁੰਦੇ, ਮਰਨ ਵਰਤ ਨਹੀਂ ਰੱਖਦੇ ਹੁੰਦੇ।
ਉਹ ਉਹਨਾਂ ਦੀ ਸੋਚ ਹੋ ਸਕਦੀ ਹੈ ਜੀ, ਜਿਹੜੇ ਕਿ ਸਾਡੇ ਸਿੰਘ ਲੱਗਦਾ ਮਗਰ, ਸਾਡੇ ਤਾਂ ਜਿਹੜੇ ਦਾਦੇ ਪੜਦਾਦੇ ਜਾਂ ਗੁਰੂ ਸੀ ਸਾਡੇ, ਉਹ ਵੀ ਆਪਦਾ ਭੁੱਖ ਹੜਤਾਲਾਂ ਰੱਖਦੇ ਰਹੇ ਆ, ਜਦੋਂ ਕਿ ਸਾਨੂੰ ਖਾਣ ਨੂੰ ਕੋਈ ਚੀਜ਼ ਨਹੀਂ ਮਿਲਦੀ ਸੀ ਜਾਂ ਸਾਡੀ ਕੌਮ ਤੇ ਜਦੋਂ ਬਾਹਲਾ ਵੱਡਾ ਕੋਈ ਕਸ਼ਟ ਪੈ ਜਾਂਦਾ ਸੀ, ਉਦੋਂ ਜਿਹੜੇ ਸਾਡੇ ਉਹ ਬਾਪੂ ਸੀ, ਉਹਨਾਂ ਨੇ ਤੇਰੇ ਘੋੜਿਆਂ ਦੇ ਆ ਕਾਠੀਆਂ ਤੇ ਬਹਿ ਬਹਿ ਕੇ ਟਾਈਮ ਪਾਸ ਕਰੇ ਆ, ਤੇ ਅੱਜ ਉਹੀ ਵੇਲਾ ਫੇਰ ਆ ਗਿਆ। ਉਦੋਂ ਵੀ ਸਾਡੀ ਕੌਮ ਦੇ ਵਿੱਚ ਗੱਦਾਰ ਸੀਗੇ ਜਿਹੜੇ ਕਿ ਉਹਨਾਂ ਦੀਆਂ ਲੱਤਾਂ ਖਿੱਚਦੇ ਹੁੰਦੇ ਸੀ, ਤੇ ਅੱਜ ਡੱਲੇਵਾਲ ਸਾਹਿਬ ਦੀਆਂ ਲੱਤਾਂ ਖਿੱਚਣ ਵਾਲੇ ਬਹੁਤ ਜ਼ਿਆਦਾ ਬੈਠੇ ਆ। ਪਰ ਸਾਡੇ ਲੋਕਾਂ ਨੂੰ ਸੋਚਣਾ ਚਾਹੀਦਾ ਵੀ ਜੇ ਕੋਈ ਸਾਡਾ ਆਗੂ ਜੇ ਲੱਤਾਂ ਖਿੱਚਦਾ ਤਾਂ ਸਾਡੇ ਜਿਹੜੇ ਮਗਰਲਾ ਥੱਲੇ ਵਾਲਾ ਕੇਡਰ ਹੈ, ਉਹਦਾ ਫਰਜ਼ ਬਣਦਾ ਕਿ ਅਸੀਂ ਆਪਦੀ ਯਾਰ ਜਵਾਨੀ ਤੇ ਕਿਸਾਨੀ ਆਪਦੇ ਬੱਚਿਆਂ ਦੀ ਖਾਤਰ ਜਾਣਾ ਹੈ। ਅਸੀਂ ਕਿਸੇ ਦੀ ਖਾਤਰ ਨਹੀਂ ਆਏ, ਅਸੀਂ ਆਪਦੇ ਬੱਚਿਆਂ ਨੂੰ ਬਚਾਉਣ ਦੀ ਖਾਤਰ ਆਏ ਹਾਂ। ਅਸੀਂ ਆਪਦੇ ਪੋਤਿਆਂ ਨੂੰ ਬਚਾਉਣਾ ਹੈ। ਗਾਂਹ ਵਾਲੀਆਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਯਾਦ ਰੱਖਣਗੀਆਂ ਕਿ ਸਾਡੇ ਦਾਦੇ ਜਾਂ ਸਾਡੇ ਪਿਓ ਸੀ, ਉਹ ਉੱਥੇ ਗਏ ਵੇ ਸੀ। ਇਹ ਇੱਕ ਇਤਿਹਾਸ ਲਿਖਿਆ ਜਾਣਾ ਜੀ, ਜਿਹੜਾ ਕਿ ਅੱਜ ਜਿਉਂਦਾ ਸ਼ਹੀਦ। ਇਹ ਇੱਕ ਬੰਦਾ ਤਾਂ ਹੁੰਦਾ ਨਾ ਵੀ ਊਂ ਆਪਦੀ ਆਪ ਸ਼ਹੀਦ ਹੋ ਜੇ, ਉਹ ਗੋਲੀ ਵੱਜ ਜੇ, ਉਹਦਾ ਵੱਖਰੀ ਗੱਲ ਹੈ। ਇੱਕ ਬੰਦੇ ਨੇ ਬੈਠਣਾ ਵੀ ਮੈਂ ਸ਼ਹੀਦ ਹੋਣ ਵਾਸਤੇ ਬੈਠਾ, ਤਿਲ ਤਿਲ ਕਰਕੇ ਉਹਦੀ ਜਾਨ ਨਿਕਲ ਰਹੀ ਆ, ਤਿਲ ਤਿਲ ਕਰਕੇ। ਅਸੀਂ ਸਵੇਰ ਤੋਂ ਲਾ ਕੇ ਸ਼ਾਮ ਤੱਕ ਨਾ ਰੋਟੀ ਖਾਈਏ ਤੇ ਸਾਡੀਆਂ ਲੱਤਾਂ ਕੰਮ ਨਹੀਂ ਕਰਦੀਆਂ ਗੀਆਂ। ਅੱਜ ਉਹ 70-75 ਸਾਲ ਦਾ ਬੁੜ੍ਹਾ ਕਿ ਜਿਹੜੇ ਨੇ ਕੱਲ੍ਹ ਨਾਅਰੇ ਲਾਏ ਆ 18-19 ਸਾਲ ਦੇ ਵਿੱਚ, 18-19 ਦਿਨ ਹੋ ਗਏ ਸੀਗੇ ਜਿਨ੍ਹਾਂ ਨੇ ਕਿ ਨਾਅਰੇ ਲਾਏ। ਇੰਨਾ ਉਹਨਾਂ ਦੇ ਵਿੱਚ ਜਜ਼ਬਾ ਹੈ। ਉਹ ਮਰਦਿਆਂ ਤੀਕ ਇੱਥੋਂ ਤੀਕ ਰਹਿਣ ਕਿ ਉਹਨਾਂ ਨੇ ਇੱਥੋਂ ਤੀਕ ਫੈਸਲਾ ਲੈ ਲਿਆ ਕਿ ਮੇਰਾ ਸੰਸਕਾਰ ਨਾ ਕਰਿਓ ਜਿੰਨਾ ਚਿਰ ਮੇਰੀ ਕੌਮ ਨੂੰ ਇਨਸਾਫ ਨਾ ਮਿਲਿਆ।
ਐਡੂ ਵੱਡੀ ਬਾਜੀ ਦਾ ਕੋਈ ਲਾ ਨਹੀਂ ਸਕਦਾ ਯਾਰ। ਤੇ ਪਰ ਸਾਨੂੰ ਸ਼ਰਮ ਹੋਣੀ ਚਾਹੀਦੀ ਹੈ ਜਿਹੜੇ ਅਸੀਂ ਘਰਾਂ ਦੇ ਵਿੱਚ ਬਹਿ ਕੇ ਬਿਆਨ ਦੇ ਦਿੰਦੇ ਆ ਜਾਂ ਅਸੀਂ ਮੋਬਾਈਲਾਂ ਦੇ ਵਿੱਚ ਕੋਈ ਨਾ ਕੁਛ ਬੋਲੀ ਜਾਂਦੇ ਆ ਪੁੱਠਾ ਸਿੱਧਾ। ਪਰ ਨਹੀਂ ਯਾਰ, ਇਨਸਾਫ ਦੀ ਖਾਤਰ ਆਓ। ਇਹ ਕੋਈ ਕਿਸੇ ਦੀ ਅਸੀਂ ਇਹ ਆਨੇ ਕਿ ਜਿਹੜੀ ਕਿ ਜਿੰਨੀਆਂ ਜਥੇਬੰਦੀਆਂ ਆਉਂਦੀਆਂ ਸਾਡੀ ਸਰਕਾਰ ਯੋਗ ਹੈ, ਅਸੀਂ ਉਹਨਾਂ ਦਾ ਸਤਿਕਾਰ ਕਰਾਂਗੇ ਜਿਹੜਾ ਚੱਲ ਕੇ ਆਊਗਾ ਸਾਡੇ ਕੋਲੇ।
ਠੀਕ ਹੈ।